ਦੋਸਤੋ ਨਗਰ ਪੰਚਾਇਤ ਬਿਲਕਾ ਦੀਆਂ ਚੋਣਾਂ ਨੂੰ ਲੈ ਕੇ ਅੱਜ ਵੋਟਾਂ ਪਾਉਣ ਦਾ ਕੰਮ ਮੁਕੰਮਲ ਹੋਣ ਅਪਰੰਤ ਚੋਣ ਨਤੀਜੇ ਸਾਹਮਣੇ ਆ ਗਏ ਆ ਨਗਰ ਪੰਚਾਇਤ ਬਿਲਕਾ ਦੇ ਉੱਤੇ ਆਮ ਆਦਮੀ ਪਾਰਟੀ ਨੇ ਜਿੱਤ ਪ੍ਰਾਪਤ ਕਰ ਲਈ ਹੈ 13 ਬਾਡਾਂ ਦੇ ਵਿੱਚੋਂ 8 ਬਾਡਾਂ ਤੇ ਆਮ ਆਦਮੀ ਪਾਰਟੀ ਜਿੱਤੀ ਹੈ ਤੇ ਤੁਸੀਂ ਇਸ ਵੇਲੇ ਲੱਡੂਆਂ ਨਾਲ ਮੂੰਹ ਮਿੱਠਾ ਕਰਾਉਂਦੇ ਦ੍ਰਿਸ਼ ਦੇਖ ਰਹੇ ਹੋ ਇਸ ਮੌਕੇ ਤੇ ਗਰਨਾਵ ਸਿੰਘ ਜੱਕੂ ਦੀ ਹੋਈ ਜਿੱਤ ਨੂੰ ਲੈ ਕੇ ਬੀਬੀ ਮਾਨ ਨੇ ਉਹਨਾਂ ਦਾ ਮੂੰਹ ਮਿੱਠਾ ਕਰਾਇਆ ਤੇ ਆਓ ਤੁਹਾਨੂੰ ਅੱਗੇ ਹੋਰ ਇਸ ਮੌਕੇ ਤੇ ਆਓ ਤੁਹਾਨੂੰ ਹੁਣ ਜਾਣਕਾਰੀ ਦੇ ਦਈਏ ਕਿ ਆਮ ਆਦਮੀ ਪਾਰਟੀ ਦੇ ਕਿਹੜੇ ਜਿਹੜੇ ਉਮੀਦਵਾਰ ਜਿੱਤ ਪ੍ਰਾਪਤ ਕਰ ਚੁੱਕੇ ਆ 12 ਨੰਬਰ 1 ਤੋਂ ਬਲਬੀਰ ਕੌਰ 12 ਨੰਬਰ 2 ਤੋਂ ਗਰਨਾਮ ਸਿੰਘ ਜੱਕੂ 12 ਨੰਬਰ 3 ਤੋਂ ਸ਼ਵੇਤਾ ਰਾਣੀ 12 ਨੰਬਰ 4 ਤੋਂ ਲਖਵੀਰ ਸਿੰਘ 12 ਨੰਬਰ 6 ਤੋਂ ਸੰਦੀਪ ਸਿੰਘ 12 ਨੰਬਰ 7 ਤੋਂ ਕਿਰਨਵਾਲਾ 12 ਨੰਬਰ 12 ਤੋਂ ਪਰਮਿੰਦਰ ਸਿੰਘ 12 ਨੰਬਰ 13 ਤੋਂ ਬਲਰਾਜ ਕੌਰ ਜਦੋਂ ਕਿ ਗੱਠਜੋੜ ਦੇ ਉਮੀਦਵਾਰ ਜਿਨ੍ਹਾਂ ਨੇ ਜਿੱਤ ਪ੍ਰਾਪਤ ਕੀਤੀ ਹੈ ਬਾੜ ਨੰਬਰ 5 ਤੋਂ ਕੁਲਵਿੰਦਰ ਕੌਰ ਬਾੜ ਨੰਬਰ 8 ਤੋਂ ਹਰੀਓਮ ਬਾੜ ਨੰਬਰ 9 ਤੋਂ ਖਲਵਤ ਕੌਰ ਬਾੜ ਨੰਬਰ 10 ਤੋਂ ਸੰਦੀਪ ਕੌਰ ਬਾੜ ਨੰਬਰ 11 ਤੋਂ ਸਰਬਜੀਤ ਕੌਰ ਨੇ ਜਿੱਤ ਪ੍ਰਾਪਤ ਕੀਤੀ ਹੈ ਜਦੋਂ ਕਿ ਗਠ ਜੋੜ ਦੇ ਉਮੀਦਵਾਰ ਪਰਮਿੰਦਰ ਸਿੰਘ 4 ਨੰਬਰ ਤੋਂ ਅਤੇ ਬਾੜ ਨੰਬਰ 6 ਨੰਬਰ ਤੋਂ ਕੁਲਵੀਰ ਸਿੰਘ ਕੱਦੂ ਜੋਨ ਹਾਰ ਗਏ ਬੜੇ ਵੱਡੇ ਕੱਟ ਦੇ ਉਮੀਦਵਾਰ ਸੀ ਤੇ ਆਓ ਤੁਹਾਨੂੰ ਹੁਣ ਅੱਗੇ ਦਿਖਾਉਨੇ ਆ ਬੀਬੀ ਅੰਦਰਜੀਤ ਕੌਰ ਮਾਨ ਨੇ ਜਿੱਤ ਪ੍ਰਾਪਤ ਕਰਨ ਉਪਰੰਤ ਇੱਥੇ ਇਤਿਹਾਸਕ ਗੁਰੂਕਾਰ ਸ੍ਰੀ ਗੁਰੂ ਅਰਜਨ ਦੇਵ ਜੀ ਵਿਖੇ ਨਤਮਸਤਕ ਹੋ ਕੇ ਅਸ਼ੀਰਵਾਦ ਲਿਆ ਜਿੱਤ ਪ੍ਰਾਪਤ ਕਰਨ ਉਪਰੰਤ ਜੋ ਉਹਨਾਂ ਦੇ ਮਨ ਵਿੱਚ ਅਰਦਾਸ ਸੀ ਕਿ ਗੁਰੂ ਨੇ ਸਾਡੇ ਤੇ ਕਿਰਪਾ ਕੀਤੀ ਹੈ ਇਸ ਕਿਰਪਾ ਸਦਕਾ ਨਤਮਸਤਕ ਹੋਣ ਲਈ ਉਹਨਾਂ ਦੀ ਸਾਰੀ ਟੀਮ ਇੱਥੇ ਜੇਤੂ ਪਹੁੰਚੀ ਤੇ ਆਓ ਉਸ ਵੇਲੇ ਦੇ ਤੁਹਾਨੂੰ ਦ੍ਰਿਸ਼ ਦਿਖਾ ਦਿੰਦੇ ਆ ਤੋਤ ਪਾਵੇਂ ਸ੍ਰੀ ਮਨ ਚਾਹ ਪਾਰੋਂ ਪਉ ਭੰਜਨਾ ਜਨ ਬੰ ਦੇ ਤੋ ਕਰਨਾ ਐ ਬਾਝਿਆ ਜਸੰਵਾਦ ਪਰਿਆ

ਆਓ ਹੁਣ ਇਸ ਜੱਤ ਨੂੰ ਲੈ ਕੇ ਹਲਕਾ ਬਧਾਇਕ ਬੀਬੀ ਇੰਦਰਜੀਤ ਕੌਰ ਮਾਨ ਨੇ ਇਸ ਮੌਕੇ ਤੇ ਕੀ ਕਿਹਾ ਤੁਸੀਂ ਉਹ ਵੀ ਸੁਣੋ ਬੀਬੀ ਮਾਨ ਜੀ ਅੱਜ ਤੁਸੀਂ ਬਿਲਗੇ ਦੇ ਨਗਰ ਪੰਚਾਇਤ ਵਿੱਚ ਵੱਡੀ ਜਿੱਤ ਪ੍ਰਾਪਤ ਕੀਤੀ ਆ ਕੀ ਕਹਿਣਾ ਚਾਹੁੰਦੇ ਆ ਸਭ ਤੋਂ ਮੈਂ ਸਭ ਤੋਂ ਸਾਇੰਸ ਨੂੰ ਅਜੇ ਜੀ ਮਹਾਰਾਜ ਜੀ ਦਾ ਬਹੁਤ ਬਹੁਤ ਕੋਟਿ ਕੋਟਿ ਤਨਵਾਦ ਕਰਨਾ ਚਾਹੁੰਦੀ ਆ ਕਿ ਸ਼ੁਕਰਾਨਾ ਕਰਨਾ ਚਾਹੁੰਦੀ ਕਿਉਂ ਨਾ ਆਪਣਾ ਮਿਹਰ ਪ੍ਰਯਾਸ ਜਿਹੜਾ ਉਹ ਸਾਡੇ ਤੇ ਰੱਖਿਆ ਤੇ ਵੱਡੀ ਜਿੱਤ ਸਤ ਅਮ आदमी ਪਾਰਟੀ ਨੂੰ ਬਲਾਈ ਹੈ ਕਿਉਂਕਿ ਤੁਹਾਨੂੰ ਸਭ ਨੂੰ ਪਤਾ ਹੀ ਆ ਕਿ ਇਲੈਕਸ਼ਨ ਦਾ ਕੇਵਲ ਜਿਹੜਾ ਕ੍ਰਿਟੇਰੀਆ ਸੀ ਕਿ ਚਾਰ ਪਾਰਟੀਆਂ ਇਕੱਠੀਆਂ ਹੋ ਕੇ ਆਮ आदमी ਪਾਰਟੀ ਦੇ ਖਿਲਾਫ ਲੜ ਰਹੀਆਂ ਸੀ ਇਸ ਵੱਡੀ ਜਿੱਤ ਦੇ ਨਾਲ ਆਮ आदमी ਪਾਰਟੀ ਦਾ ਭਵਿੱਖ ਹਨਮਣੇਗਾ ਹੋਰ ਉਹਦੇ ਨਾਲ ਨਸੀ ਬਣ ਕੇ ਦਬਤ ਬਤ ਕਸ਼ ਕਰੇ ਤੇ ਹੋਰ ਇੱਥੇ ਤੇ ਲੋਕਾਂ ਨੂੰ ਕੀ ਕਹਣਾ ਤੇ ਉਹਨੇ ਤੁਸੀਂ ਮੈਂ ਇਥੇ ਲੋਕਾਂ ਨੂੰ ਸਭ ਹੱਥ ਬਨ ਕੇ ਸਭ ਦਾ ਬਹੁਤ ਬਹੁਤ ਸਤਿਕਾਰ ਸਹਿਤ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਉਹਨਾਂ ਦਾ ਜੋ ਵੀ ਫੈਸਲਾ ਉਹਨਾਂ ਨੇ ਕੀਤਾ ਜਿੱਥੇ ਕਿਤੇ ਸਾਡੇ ਕੈਂਡੀਡੇਟ ਨਹੀਂ ਵੀ ਜਿੱਤੇ ਉੱਥੇ ਵੀ ਉਹਨਾਂ ਦਾ ਫੈਸਲਾ ਸਿਰ ਮੱਥੇ ਜ਼ਰੂਰ ਸਾਡੇ ਵਿੱਚ ਕੋਈ ਨਾ ਕੋਈ ਕਮੀ ਰਹੀ ਹੋਏਗੀ ਕਿ ਜਿੱਥੇ ਸਾਡਾ ਕੈਂਡੀਡੇਟ ਕੋਈ ਨਹੀਂ ਜਿੱਤ ਸਕਿਆ ਮੈਂ ਆਪਣੇ ਸਾਰੇ ਨਾਗਰਿਕ ਸਹਿਬਾਨਾਂ ਨੂੰ ਸਾਰੇ ਵੋਟਰ ਸਹਿਬਾਨਾਂ ਦਾ ਕੋਟਨ ਕੋਟਨ ਧੰਨਵਾਦ ਕਰਦੀ ਹਾਂ ਜਿਹਦੇ ਵਿੱਚ ਵਿਰੋਧ ਸੀ ਇੱਕ ਗਰਦਾਮ ਸਿੰਘ ਜੱਕਰ ਨੂੰ ਲੈ ਕੇ ਉਹਦੇ ਬਾਰੇ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਉਹਦਾ ਜਵਾਬ ਝੱਖੂ ਵੀ ਦੇਗਾ ਔਰ ਇਸ ਜਿੱਤ ਨੇ ਉਹਦਾ ਜਵਾਬ ਆਪਣੇ ਆਪ ਦੇ ਦਿੱਤਾ ਹੋਇਆ ਔਰ ਲੋਕ ਜਵਾਬ ਦਿੰਦੇ ਹੁੰਦੇ ਆ ਇਹਨਾਂ ਚੀਜ਼ਾਂ ਦਾ ਵੋਟਰ ਜਵਾਬ ਦਿੰਦੇ ਹੁੰਦੇ ਆ ਉਹਨਾਂ ਨੇ ਵਖੂਬੀ ਜਵਾਬ ਇਹਦਾ ਦੇ ਦਿੱਤਾ ਮੇਰੇ ਮੂੰਹ ਕੋ ਕਹਿਣ ਵਾਲੀ ਕੋਈ ਗੱਲ ਨਹੀਂ ਸੀ ਹਾਂਜੀ ਗਰਨਾਮ ਸਿੰਘ ਜੀ ਤੁਸੀਂ ਕੀ ਕਹਿਣਾ ਚਾਹੁੰਦੇ ਆ ਬਾਈ ਇਹ ਕਹਿਣਾ ਚਾਹੁੰਦਾ ਵੀ ਜਿਸ ਤਰ੍ਹਾਂ ਦੀ ਪਿਛਲੇ ਦਿਨਾਂ ਦੇ ਵਿੱਚ ਨਫਰਤ ਫੈਲਾਈ ਗਈ ਕੋਈ ਜਾਤ ਦੇ ਆਧਾਰ ਤੇ ਰਾਜਨੀਤੀ ਕੀਤੀ ਗਈ ਉਹਨਾਂ ਲੋਕਾਂ ਨੂੰ ਪਿੰਡ ਦੇ ਇਸ ਮਸ਼ਿੰਦਿਆਂ ਇਸ ਵੋਟਰਾਂ ਨੇ ਦਿਖਾ ਰਿਆ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਲੋਕਾਂ ਨੂੰ ਇਸ ਕੱਲ ਤੋਂ ਪਰ ਪੱਧਰ ਤੇ ਉੱਠ ਕੇ ਰਾਜਨੀਤੀ ਕਰਨੀ ਚਾਹੀਦੀ ਆ ਇਹਨਾਂ ਦੇ ਲੋਕਾਂ ਨੇ ਜੋ ਹਰਕਤ ਦਾ ਸਾਡੇ ਸਿਰ 'ਤੇ ਜਿਹੜੀ ਸਿੰਦਾ ਸਾਨੂੰ ਆਈਆਂ ਉਹਨਾਂ ਦਾ ਵੀ ਸਾਰੇ ਵੋਟਰਾਂ ਨਾਲ ਤਾਲਮੇਲ ਜਿੱਥੇ ਅਸੀਂ ਫਸੜ ਗਏ ਆ ਅਸੀਂ ਕੋਸ਼ਿਸ਼ ਕਰਾਂਗੇ ਕਿ ਉੱਥੇ ਸਾਡੀ ਜਿਹੜੀ ਕਮੀ ਰਹੀ ਹੈ ਉਹ ਕਮੀ ਨੂੰ ਅਗਲੇ ਸਫੇ ਅਸੀਂ ਯਤਨ ਕਰਾਂਗੇ ਇੱਥੇ ਮਿਲ ਕੇ ਦੇ ਲੋਕ ਜਿੱਤੇ ਨੇ ਨਾਮ ਸੁਧਾਰਨ ਲੋਕ ਜਿੱਤੇ ਨੇ ਤਨਹਾਡਾ ਦੇ ਗਿੰਗਰੇਟ ਅੱਥੇ ਨੇ ਤਨਹਾੜ ਲੋਕ ਹਰੇ ਨੇ ਜਿਨ੍ਹਾਂ ਦੇ ਕੈਰੈਕਟਰ ਦੇ ਉੱਤੇ ਕਾਰਗੋ ਦੇ ਸਿੱਧੇ ਕੰਮ ਕੀਸੀ ਬਿਲਗਾ نیوز ਆਨਲਾਈਨ ਚੈਨਲ ਸਾਡੇ ਇਸ ਚੈਨਲ ਨੂੰ ਬੱਤ ਬੱਤ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ ਧੰਨਵਾਦ